ਉਹ ਯਾਰ, ਦੇਖੋ, ਗੱਲ ਇਹ ਹੈ ਕਿ ਅਸੀਂ ਕੋਈ ਲੜਨਾ ਥੋੜੀ ਚਾਹੁੰਦੇ ਹਾਂ।
ਕਿਸ ਤਰ੍ਹਾਂ ਮੈਸੇਜ ਦਿੰਦੇ ਹੋ?
ਅਸੀਂ ਤੇ ਵਪਾਰੀ ਬੰਦਿਆਂ ਰਿਕੁਐਸਟ ਕਰੀ ਜਾਂਦੇ ਹਾਂ ਉਸ ਪਹਿਲੇ ਦਿਨ ਤੋਂ ਵੀ ਆ ਕੇ ਅਸਲੀਅਤ ਦੇਖੋ। ਜਦ ਤੱਕ ਅਸਲੀਅਤ ਨਹੀਂ, ਕਿਸੇ ਤੇ ਆਪਾਂ ਇਲਜ਼ਾਮ ਲਾਈ ਜਾਈਏ, ਜੁਰਮ ਕੋਈ ਹੋਰ ਕਰੇ, ਸਜ਼ਾ ਕਿਸੇ ਹੋਰ ਨੂੰ ਦੇਈ ਜਾਈਏ, ਸਮਝ ਗਏ? ਸ਼ਹਿਰ 'ਚ 100 ਤਰ੍ਹਾਂ ਦੀ ਇੰਡਸਟਰੀ ਹੈ। ਸਾਈਕਲ ਇੱਥੇ ਬਣਦਾ ਲੱਖਾਂ ਦੀ ਤਾਦਾਦ 'ਚ, ਸਮਝ ਗਏ? ਨਿਕਲ, ਕ੍ਰੋਮ, ਸਾਇਨਾਈਡ ਇੱਥੇ ਹੁੰਦੇ, ਸਾਰੇ ਇਹਦੇ ਦਰਿਆ 'ਚੋਂ ਲੱਭਦੇ ਨੇ। ਔਰ ਸਿਲਾਈ ਮਸ਼ੀਨ ਇੱਥੇ ਬਣਦੀ ਹੈ, ਟੈਕਸਟਾਈਲ, ਹੋਜਰੀ, ਕਾਰਾਂ ਦੇ ਪਾਰਟਸ ਤੱਕ ਇੱਥੇ ਬਣਦੇ ਨੇ। ਔਰ ਇਹ ਬਹੁਤ ਵੱਡੀ ਹੱਬ ਹੈ ਲੁਧਿਆਣਾ ਇੰਡਸਟਰੀ ਦੀ। ਸਾਡੇ ਕੋਲ ਇੱਕੋ ਹੀ ਦਰਿਆ ਵੇ। ਉਸ ਦਰਿਆ ਨੂੰ ਸਾਫ਼ ਕਰਨ ਲਈ ਸਰਕਾਰਾਂ ਦਾ ਕੰਮ ਹੈ, ਦਰਿਆ ਪੱਕਾ ਕੀਤਾ ਜਾਵੇ, ਜਿਹੜਾ 8-9 ਕਿਲੋਮੀਟਰ ਦੇ ਏਰੀਆ, ਸਿਟੀ ਏਰੀਏ 'ਚੋਂ ਜਾਂਦਾ ਹੈ। ਉਹ ਤੇ ਕੋਈ ਡੈਂਗ ਇੰਡਸਟਰੀ ਦਾ ਥੋੜੀ ਕਸੂਰ ਹੈ, ਡੈਂਗ ਇੰਡਸਟਰੀ ਦਾ ਇਲਜ਼ਾਮ ਦੇ ਦਈਏ। ਡੈਂਗ ਨੇ ਕਰੋੜਾਂ ਰੁਪਇਆ ਖਰਚ ਕੇ ਐਸਟੀਪੀ ਲਾਏ ਤਿੰਨ। ਆ ਕੇ ਦੇਖੋ, ਅਸੀਂ ਦਿਖਾਉਂਦੇ ਹਾਂ, ਸਤਿਕਾਰ ਕਰਾਂਗੇ ਉਹਨਾਂ ਨੂੰ, ਚਾਹ ਵਗੈਰਾ ਪਿਲਾਵਾਂਗੇ, ਪਾਣੀ ਖਾਣਾ ਖਵਾਵਾਂਗੇ, ਖਵਾ ਕੇ ਦਿਖਾਵਾਂਗੇ ਵੀ ਦੇਖੋ ਅਸਲੀਅਤ ਕੀ, ਅਸੀਂ ਤੁਹਾਡੇ ਨਾਲ ਲੱਗਦੇ ਹਾਂ। ਦਰਿਆ ਪੱਕਾ ਕੀਤਾ ਜਾਵੇ ਔਰ ਪੱਕਾ ਕਰਕੇ ਚੋਂ ਗਾਬ ਕੱਢੀ ਜਾਵੇ ਜਿਹੜੀ 5-5, 7-7 ਫੁੱਟ ਹੈ, ਆਲੇ ਦੁਆਲੇ ਪੈਪ ਪਾਏ ਜਾਣ 6-6 ਫੁੱਟ ਦੇ, ਉਹਨਾਂ ਸ਼ਹਿਰ ਦਾ ਦੋਨੋਂ ਸਾਈਡਾਂ ਦਾ ਪਾਣੀ ਉਹਦੇ ਵਿੱਚ ਆ ਜਾਵੇ, ਉਹ ਸਿੱਧਾ ਪੈਪਾਂ ਦੇ ਕਨੈਕਸ਼ਨ ਹੋਣ ਐਸਟੀਪੀ ਦੇ ਨਾਲ। ਐਸਟੀਪੀ ਇੱਕ ਹੋਰ ਲਾਇਆ ਜਾਵੇ 500-700 ਐਮਐਲਡੀ ਦਾ, ਅੱਗੇ ਲਾਇਆ 225 ਐਮਐਲਡੀ ਦਾ, ਉੱਥੇ ਐਸਡੀਓ ਐਕਸੀਅਨ ਦੀ ਡਿਊਟੀ ਹੋਵੇ, ਪਾਣੀ ਟਰੀਟਡ ਕਰਕੇ ਉਹਦੇ ਵਿੱਚ ਜਾਵੇ। ਇੰਡਸਟਰੀ ਜਿਹੜੀ ਹੈ ਉਹਨਾਂ ਦੇ ਮੀਟਰ ਲਾਏ ਜਾਣ, ਉਹਨਾਂ ਤੋਂ ਬਿੱਲ ਲੈ ਲਿਆ ਜਾਵੇ, ਜਿੱਦਾਂ ਬਿਜਲੀ ਦਾ ਬਿੱਲ ਲੈਂਦੇ ਨੇ ਜਿਹੜੇ ਰੈੱਡ ਕੈਟਾਗਰੀ ਜਾਂ ਗ੍ਰੀਨ ਦੂਸਰੇ ਜਿਹੜੇ ਪਾਣੀ ਜਿਨ੍ਹਾਂ ਦਾ ਕੈਮੀਕਲ ਜਾਂ ਦੂਜਾ ਸ਼ਹਿਰ ਦੇ ਇੰਡਸਟਰੀ ਦਾ, ਉਹਨਾਂ ਤੋਂ ਬਿੱਲ ਲੈ ਲੈਣ। ਮਸਲਾ ਹੱਲ ਹੁੰਦਾ, ਹੁੰਦਾ ਕਿਉਂ ਨਹੀਂ ਮਸਲਾ ਹੱਲ? ਲੇਕਿਨ ਸਰਕਾਰਾਂ ਦਾ ਕੰਮ ਹੈ, ਇਹ 'ਤੇ ਸਰਕਾਰ ਪ੍ਰਪੋਜ਼ਲਾਂ ਬਣਾ ਰਹੀ, ਲੱਗੀ ਵੀ ਹੋਈ ਹੈ। ਮੇਰਾ ਖਿਆਲ ਹੁਣ ਮਸਲਾ ਜ਼ਿਆਦਾ ਭਖਿਆ ਥੋੜਾ ਜਿਹਾ, ਦਿੱਲੀ ਤੱਕ ਗਿਆ ਹੋਇਆ ਔਰ ਮੇਰਾ ਖਿਆਲ ਇਹਦਾ ਜਲਦੀ ਜਿਹੜਾ ਹੱਲ ਸਰਕਾਰ ਕੱਢੇਗੀ। ਸਰਕਾਰ ਨੇ ਅਗਰ ਕੋਈ ਹੱਲ ਨਾ ਕੀਤਾ ਤੇ ਜਿਹੜੀ ਇੰਡਸਟਰੀ ਲੁਧਿਆਣਾ ਦੀ ਉਹ ਬਰਬਾਦ ਹੋ ਜਾਏਗੀ, ਕਿਉਂਕਿ ਡਾਇੰਗ ਇੰਡਸਟਰੀ ਜਿਹੜੀ ਉਹ ਮਾਂ ਹੈ ਹੋਜਰੀ ਦੀ, ਇਹਦੇ ਨਾਲ ਟੈਕਸਟਾਈਲ ਇੰਡਸਟਰੀ, ਹੋਜਰੀ ਇੰਡਸਟਰੀ ਸਾਰੀ ਜੁੜੀ ਹੋਈ ਹੈ। ਲੱਖਾਂ ਦੀ ਤਾਦਾਦ 'ਚ ਮਜ਼ਦੂਰ ਜਿਹੜਾ ਸਾਡਾ ਭਾਈ ਹੈ ਇੱਥੇ ਲੁਧਿਆਣੇ ਦੇ ਔਰ ਦੂਜੇ ਕੰਮ ਕਰਦੇ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਸਾਡੇ ਨਾਲ ਹੀ ਅਟੈਚਮੈਂਟ ਹੈ, ਉਹਨਾਂ ਤੋਂ ਬਿਨਾਂ ਅਸੀਂ ਕੁਛ ਨਹੀਂ, ਸਾਡੇ ਤੋਂ ਬਿਨਾਂ ਉਹ ਕੁਛ ਨਹੀਂ। ਇਸ ਕਰਕੇ ਅਸੀਂ ਇਕੱਠੇ ਹਾਂ ਰਲ ਕੇ, ਤਾਂ ਅੱਜ ਇਕੱਠ ਕਰਕੇ ਅਸੀਂ ਜਿਹੜਾ ਇੱਥੇ ਲੰਗਰ ਵਗੈਰਾ ਲਾਇਆ ਔਰ ਮੀਟਿੰਗ ਵਗੈਰਾ ਕੀਤੀ, ਸਾਰਿਆਂ ਨੂੰ ਜਾਣੂ ਕਰਾਇਆ ਵੀ ਸਾਡਾ ਡਾਇੰਗ ਇੰਡਸਟਰੀ ਦਾ ਨਹੀਂ ਕਸੂਰ। ਅਸੀਂ ਬਹੁਤ ਸਾਰਾ ਰੁਪਈਆ ਕਰੋੜਾਂ ਖਰਚ ਕੇ ਮਹੀਨੇ ਦਾ ਤਿੰਨੇ ਐਸਟੀਪੀ ਪਾਣੀ ਸਾਫ਼ ਕਰਦੇ ਨੇ। ਆ ਕੇ ਦੇਖਣ, ਜੇ ਉਹਨਾਂ ਨੂੰ ਗਲਤ ਲੱਗੂ ਫਿਰ ਮੈਨੂੰ ਕਹਿਣ ਵੀ ਗਲਤ ਆ, ਸਾਰੇ ਅਸੀਂ ਖੜਾਂਗੇ ਉੱਥੇ, ਪਾਣੀ ਦਿਖਾਵਾਂਗੇ ਉਹਨਾਂ ਨੂੰ। ਔਰ ਇੱਥੇ ਕਈ ਸੰਸਥਾਵਾਂ ਜਿਹੜੀਆਂ, ਕਈ ਐਨਜੀਓ ਦੇਖ ਕੇ ਜਾਂਦੇ ਨੇ ਪਾਣੀ ਨੂੰ ਵੀ ਵਾਕਈ ਠੀਕ ਹੈ। ਆ 10 ਦਿਨ ਪਹਿਲਾਂ ਅਜੇ ਉੱਥੋਂ ਜਲੰਧਰ ਤੋਂ ਜਿਹੜਾ ਡੀਏਵੀ ਜਿਹੜਾ ਹੈਗਾ ਯੂਨੀਵਰਸਿਟੀ, ਉਹਦੇ 70 ਬੀਬੀਏ ਦੇ ਬੱਚੇ ਆਏ, ਦੇਖ ਕੇ ਗਏ ਔਰ ਉਹ ਹੈਰਾਨ ਹੋ ਗਏ, ਕਹਿੰਦੇ ਤੁਹਾਡੇ ਤੇ ਤੇ ਫਜ਼ੂਲ ਜਿਹੜਾ ਗਲਤ ਇਲਜ਼ਾਮ ਲਾਏ ਜਾ ਰਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਸਾਡਾ ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ, ਕੋਈ ਜ਼ਮੀਨ ਦਾ ਚੱਲਦਾ।
ਉਹ ਵੀ ਪਾਣੀ ਸਾਫ਼ ਚਾਹੁੰਦੇ, ਅਸੀਂ ਵੀ ਪਾਣੀ ਸਾਫ਼ ਚਾਹੁੰਦੇ ਹਾਂ, ਲੇਕਿਨ ਕੰਮ ਸਰਕਾਰਾਂ ਦਾ, ਆ ਕੇ ਸਰਕਾਰ ਨਾਲ ਲੜੀਏ, ਸਰਕਾਰ ਨੂੰ ਕਹੀਏ ਵੀ ਇਹਦੀ ਵਧੀਆ ਪ੍ਰਪੋਜ਼ਲ ਬਣਾ ਕੇ ਇਹਨੂੰ ਵਧੀਆ ਢੰਗ ਨਾਲ ਕੀਤਾ ਜਾਵੇ, ਨਾ ਕਿ ਇਹ ਇਲਜ਼ਾਮ ਲਾਇਆ ਜਾਵੇ ਇਹ ਜੀ ਕੈਂਸਰ ਡਾਇੰਗ ਇੰਡਸਟਰੀ ਨੇ ਫੈਲਾਤਾ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰੀਏ। ਯਾਰ, ਬਹੁਤ ਵੱਡੀ ਗਲਤ ਗੱਲ ਹੈ।
ਪਾਣੀ ਸਾਫ਼ ਹੋਊਗਾ?
ਬਿਲਕੁਲ ਸਾਫ਼ ਹੋਊਗਾ, ਜੇ ਪ੍ਰਪੋਜ਼ਲਾਂ ਅਸੀਂ ਦੱਸਦੇ ਹਾਂ, ਸਰਕਾਰ ਤਿਆਰ ਕਰੇ, ਬਣਾਵੇ ਉਹਨੂੰ ਤਾਂ ਹੈ।
ਠੀਕ ਨਾਲ ਸਰਕਾਰ।
ਬਿਲਕੁਲ, ਅਸੀਂ ਨਾਲ ਸਰਕਾਰ ਦੇ ਨਾਲ ਹੀ, ਲੋਕਾਂ ਦੇ ਨਾਲ ਵੀ ਹਾਂ, ਅਸੀਂ ਉਹਨਾਂ ਦੇ ਨਾਲ ਵੀ ਹਾਂ, ਕੋਈ ਉਹਨਾਂ ਤੋਂ ਬਾਹਰ ਨਹੀਂ। ਦੇਖੋ, ਹਰ ਮਸਲੇ ਦਾ ਬੈਠ ਕੇ ਹੱਲ ਹੁੰਦਾ ਹੈ। ਵਪਾਰੀ ਨੇ ਵਪਾਰ ਕਰਨਾ, ਲੇਕਿਨ ਅਸੀਂ ਲੋਕਾਂ ਨੂੰ ਨੁਕਸਾਨ ਦੇ ਕੇ ਲੋਕਾਂ ਦਾ ਜਾਨੀ ਨੁਕਸਾਨ ਨਹੀਂ ਕਰਨਾ ਚਾਹੁੰਦੇ ਅਸੀਂ, ਜਿਹਦੇ ਵਿੱਚ ਲੋਕਾਂ ਦਾ ਜਾਨੀ ਨੁਕਸਾਨ ਹੋਵੇ।
ਕਿੰਨੀ ਦੇਰ ਧਰਨਾ ਤੁਹਾਡਾ ਜਾਰੀ ਅੱਜ? ਧਰਨਾ ਕਿੰਨੀ ਦੇਰ ਜਾਰੀ ਹੈ?
ਅੱਜ ਤੇ ਲੰਗਰ ਵਗੈਰਾ ਜ਼ਿਆਦਾ ਚੱਲੂਗਾ, 2 ਘੰਟੇ ਹੋਰ ਚੱਲੇਗਾ ਮੇਰਾ ਖਿਆਲ, 2-3 ਵੱਜਣਗੇ ਇੱਥੇ।
ਦੇਖੋ, ਜਿਹੜੇ ਤੰਜ ਕੱਸਦੇ ਆ, ਉਹਨੂੰ ਦਿੱਤਾ ਜਵਾਬ, ਅੱਜ ਠੋਕ ਕੇ ਦਿੱਤਾ, ਲਾਈਵ ਹੋ ਕੇ ਦਿੱਤਾ ਉਹ ਕਹਿੰਦਾ ਸੀ ਮੈਂ ਬੁੱਢੇ ਨਾਲੇ ਨੂੰ, ਜਿਹੜਾ ਡਾਈਂਗਾਂ ਦਾ ਬੁੱਢੇ ਦਰਿਆ 'ਚ ਪੈਪ ਪੈਂਦੇ ਆ, ਉਹਨੂੰ ਬੰਦ ਕਰ ਦੂੰਗਾ, ਕਿਸੇ ਦੀ ਕੋਈ ਔਕਾਤ ਨਹੀਂ ਕਿ ਇਹਨੂੰ ਬੰਦ ਕਰ ਦੇਗਾ।
ਜੀ।
ਇਹ ਜਿਹੜੀ ਇੰਡਸਟਰੀ ਲੱਗੀ ਹੋਈ ਹੈ, ਇਹ ਇੰਡਸਟਰੀ ਨੇ 300 ਕਰੋੜ ਰੁਪਏ ਲਾ ਕੇ ਸੀਟੀਪੀ ਪਲਾਂਟ ਲਗਾਏ ਹੈ, 50 ਕਰੋੜ ਰੁਪਏ ਇਹਨਾਂ ਦਾ ਸਾਲ ਦਾ ਚਲਾਣ ਦਾ ਖਰਚਾ ਹੈ। ਇਹ ਲੱਖੇ ਸਿਧਾਣੇ ਬਲੈਕਮੇਲਰ ਨੂੰ, ਅਮਿਤੋਜ ਮਾਨ ਬਲੈਕਮੇਲਰ ਨੂੰ ਕੀ ਪਤਾ ਇੰਡਸਟਰੀਆਂ ਕਿੱਦਾਂ ਚੱਲਦੀਆਂ। ਆ ਜਿਹੜੇ ਸਾਡੇ ਭਾਈ ਖੜੇ ਆ, 400 ਕਰੋੜ ਰੁਪਏ ਸਾਲ ਦੀ ਤਨਖਾਹ ਦਿੰਦੇ ਆ ਅਸੀਂ, ਉਹ ਕਿਸੇ ਨੂੰ ਦਿੰਦਾ? ਉਹ ਤਾਂ ਲੋਕਾਂ ਨੂੰ ਬੇਰੁਜ਼ਗਾਰ ਕਰ ਰਿਹਾ, ਪੰਜਾਬ ਨੂੰ ਗਲਤ ਦਿਸ਼ਾ 'ਚ ਲੈ ਕੇ ਜਾ ਰਿਹਾ।
ਤਰ੍ਹਾਂ ਤੁਹਾਨੂੰ ਬਲੈਕਮੇਲ ਕੀਤਾ ਜਾ ਰਿਹਾ?
ਬਲੈਕਮੇਲ ਹੀ ਹੈ ਜੀ। ਇੱਕ 200 ਇੰਡਸਟਰੀ ਦਾ ਇੱਕ ਪੁਆਇੰਟ, ਉਹਨੂੰ ਬੰਦ ਕਰ ਦੋ, ਉਹਨੂੰ ਪਤਾ ਮੇਰੇ ਕੋਲ ਆ ਜਾਣਗੇ। ਇੱਥੋਂ ਤਾਂ ਫੁੱਟੀ ਕੌਡੀ ਨਹੀਂ ਮਿਲਣੀ, ਫੁੱਟੀ ਕੌਡੀ।
ਕਿਸ ਤਰ੍ਹਾਂ ਇਹ ਲੱਖਾ ਸਿਧਾਣਾ ਤੁਸੀਂ ਜਵਾਬ ਦਿੱਤਾ ਅੱਜ, ਇਸੇ ਤਰ੍ਹਾਂ ਅੱਗੇ ਅੱਗੇ ਕੋਈ ਹੋਰ ਲੱਖਾ ਸਿਧਾਣਾ ਕਰੂਗਾ, ਤੁਸੀਂ ਫਿਰ ਵੀ?
ਭਾਜੀ, ਹੁਣ ਵੈਸੇ ਇੰਨਾ ਦਬਕਾ ਮਾਰਤਾ, ਲੱਖਾ ਸਿਧਾਣਾ ਜੰਮਣਾ ਹੀ ਨਹੀਂ ਹੋਰ ਕੋਈ।
ਅੱਜ ਕਿੱਦਾਂ ਦਾ ਜਵਾਬ ਦਿੱਤਾ ਗਿਆ? ਅੱਜ ਦੇਖੋ, ਸਾਰਾ ਤੁਹਾਡਾ ਭਾਈਚਾਰਾ, ਫੈਕਟਰੀ ਵਾਲੇ ਜਿਹੜੇ ਬੰਦੇ ਕੰਮ ਕਰਦੇ ਤੁਹਾਡੇ, ਉਹ ਵੀ ਤੁਹਾਡੇ ਨਾਲ ਖੜੇ, ਕਿੱਦਾਂ?
ਦੇਖੋ, ਸਾਡੀਆਂ ਬਾਹਾਂ ਨੇ, ਸਾਡੇ ਭਰਾ ਨੇ, ਸਾਡੇ ਕੋਲ ਪੰਜਾਬੀ ਮੁੰਡੇ ਬਹੁਤ ਕੰਮ ਕਰਦੇ ਆ। ਇਹ ਸਾਨੂੰ, ਅਸੀਂ ਨਹੀਂ ਇਹਨਾਂ ਨੂੰ ਰੋਟੀ ਦਿੰਦੇ, ਇਹ ਸਾਡਾ ਘਰ ਇਹ ਚਲਾਉਂਦੇ ਆ। ਅੱਜ ਪੰਜਾਬ ਨੂੰ, ਦੇਸ਼ ਨੂੰ ਚਲਾਉਣ ਵਾਲੇ ਵਰਕਰ ਹੈ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਹੜਾ ਡਾਇੰਗ ਇੰਡਸਟਰੀ ਨਾਲ ਟੱਕਰੇਗਾ, ਉਹਨੂੰ ਦੂਣੇ ਹੋ ਕੇ ਟੱਕਰਾਂਗੇ।
ਕੀ ਪ੍ਰਸ਼ਾਸਨ ਅੱਗੇ ਅਪੀਲ ਕਰੋਗੇ?
ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ, ਸੀਪੀ ਸਾਹਿਬ ਦਾ, ਡੀਸੀਪੀ ਸਾਹਿਬ ਦਾ ਸਪੈਸ਼ਲ ਧੰਨਵਾਦ ਹੈ, ਜਿਨ੍ਹਾਂ ਨੇ ਇੰਨਾ ਅਰੇਂਜ ਕਰਕੇ ਕੀਤਾ।
ਕਿੰਨੀ ਦੇਰ ਧਰਨਾ ਤੁਹਾਡਾ ਜਾਰੀ ਹੈ?
ਹਾਂਜੀ?
ਕਿੰਨੀ ਦੇਰ ਜਾਰੀ ਰਹੂਗਾ?
ਅਜੇ ਸਾਥੀ ਆ ਸਾਰੀ ਸਾਰੀ ਦਿਹਾੜੀ ਅਸੀਂ ਤਾਂ ਵੇਟ ਕਰਦੇ ਹਾਂ ਕੋਈ ਆਵੇ।
ਅੱਛਾ ਜੀ, ਵੇਟ ਕਰ ਰਹੇ ਹੋ
ਵੇਟ ਕਰ ਰਹੇ ਹਾਂ।
ਕੁਛ ਤਰ੍ਹਾਂ ਵਾਰ-ਵਾਰ ਕੋਈ ਆ ਕੇ ਤੁਹਾਡੇ ਇਲਜ਼ਾਮ ਲੱਗਦੇ ਆ ਕਿ ਪਾਣੀ ਗੰਦਾ, ਡਾਈਂਗ ਕਰਦੀ ਆ, ਇਹ ਕਿੱਦਾਂ ਦੇ, ਕੀ ਕਹਿਣਾ ਚਾਹੋਗੇ ਜਿਹਦਾ?
ਭਾਜੀ, ਇਸ ਤਰ੍ਹਾਂ ਹੈ, ਉਹਨਾਂ ਨੂੰ ਨਾ ਜਿਹੜਾ ਬੁੱਢੇ ਨਾਲੇ ਦਾ ਰੰਗ ਕਾਲਾ ਦਿਖਦਾ ਹੈ, ਉਹ ਕਾਲੇ ਰੰਗ ਨੂੰ ਰੰਗਾਈ ਦੇ ਨਾਲ ਜੋੜਦੇ ਆ, ਰੰਗਾਈ ਦੇ ਨਾਲ ਡਾਈਂਗ ਨੂੰ ਜੋੜਦੇ ਆ। ਉਹਨਾਂ ਦੇ ਕੋਲ ਅਣਜਾਣ ਨੇ ਇਸ ਚੀਜ਼ਾਂ ਤੋਂ, ਕਾਗਜ਼ਾਂ ਤੋਂ ਬਹੁਤ ਦੂਰ ਨੇ, ਜਾਣਕਾਰੀ ਤੋਂ ਬਹੁਤ ਦੂਰ ਨੇ। ਰੰਗ ਕਾਲਾ ਹੋਣ ਦੇ ਵਿੱਚ ਡਾਈਂਗ ਦਾ ਕੋਈ ਵੀ ਰੋਲ ਨਹੀਂ ਹੈਗਾ। ਉਹਦੇ ਜਿਹੜੇ ਜਿਹੜੇ ਤੱਥ ਨੇ, ਉਹ ਸਰਕਾਰਾਂ ਦੇ ਕੋਲ ਰਿਕਾਰਡ 'ਚ ਨੇ। ਉਹਦੇ ਸਾਰੇ ਪੈਰਾਮੀਟਰ, ਹਰ ਚੀਜ਼ ਦਾ 10 ਜਗ੍ਹਾ ਤੋਂ ਹਰ ਵਾਰੀ ਬੋਰਡ ਜਿਹੜਾ ਹੈ, ਉਹ 10 ਜਗ੍ਹਾ ਤੋਂ ਬੁੱਢੇ ਨਾਲੇ ਦੇ ਸੈਂਪਲ ਲੈਂਦਾ ਵੀ ਕਿਹੜੇ ਪੁਆਇੰਟ ਤੇ ਪਾਣੀ ਸਾਫ਼ ਹੈ, ਕਿਹੜੇ ਪੁਆਇੰਟ ਤੇ ਗੰਦਾ ਹੋ ਰਿਹਾ, ਜਿਹੜੇ ਪੁਆਇੰਟ ਤੇ ਗੰਦਾ ਹੋ ਰਿਹਾ ਉਹਦਾ ਕਾਰਨ ਕੀ ਹੈ। ਇਹ ਜਿਹੜੀ ਪੜ੍ਹੀ ਲਿਖੀ ਜਾਂ ਜਿਹੜੀ ਸਰਕਾਰਾਂ ਦੇ ਕੰਮ ਨੇ, ਉਹਨੂੰ ਜਿਹੜਾ ਇੱਕ ਅਨਪੜ੍ਹ ਬੰਦਾ ਜਦੋਂ ਹੱਥ ਪਾਉਂਦਾ ਤੇ ਉਹਦੇ ਜਿਹੜੇ ਆਪਾਂ ਜੇ ਇਕੱਠ ਹੋਏ ਆ, ਜਿਹੜੇ ਉਹ ਬਿਨਾਂ ਵਜ੍ਹਾ ਦੇ ਵੀ 9 ਕਰੋੜ ਲੀਟਰ, 9 ਕਰੋੜ ਲੀਟਰ, 9 ਕਰੋੜ ਲੀਟਰ ਜ਼ਹਿਰ ਬੋਲ ਰਿਹਾ। ਜਿਹੜਾ ਜ਼ਹਿਰ ਬੋਲਣ ਦਾ ਮਾਮਲਾ ਹੈ, ਉਹਨੂੰ ਉਸ ਚੀਜ਼ ਬਾਰੇ ਇੱਕ ਵੀ ਕਾਗਜ਼ ਦੇ ਬਾਰੇ ਨਹੀਂ ਪਤਾ। ਦੂਸਰੀ ਗੱਲ, ਇੱਕ ਬੋਰਡ ਨੇ ਸਾਨੂੰ ਇੱਕ ਡਿਸਕਨੈਕਸ਼ਨ ਦੇ ਆਰਡਰ ਕੀਤੇ, ਉਹ ਕਿਸੇ ਕਾਗਜ਼ ਦੀ ਕਾਰਵਾਈ ਨੂੰ ਪੂਰੀ ਕਰਨ ਵਾਸਤੇ ਦਿੱਤੇ, ਜਿਹਦਾ ਕੇਸ ਐਨਜੀਟੀ ਚੱਲਦਾ ਪਿਆ। ਉਹ ਐਨਜੀਟੀ ਨੇ ਸਾਨੂੰ ਪਹਿਲਾਂ ਜਨਵਰੀ ਤੱਕ ਦੀ ਸਟੇ ਦਿੱਤੀ ਸੀ, ਦਸੰਬਰ ਤੱਕ ਦੀ, ਹੁਣ ਉਹ 20 ਮਾਰਚ ਤੱਕ ਦੀ ਸਟੇ ਹੈ। ਅਗਰ ਕਾਗਜ਼ਾਂ 'ਚ ਕੁਝ ਤੱਤ ਹੈ ਤਾਂ ਹੀ ਸਟੇ ਮਿਲੀ। ਮੈਂ ਕੋਈ ਜੁਰਮ ਕਰਾਂ ਤੇ ਮੈਂ ਕੋਰਟ 'ਚ ਜਾਵਾਂ ਤੇ ਕੋਰਟ ਵਾਲਾ ਕਹੇ ਨਹੀਂ ਹਲੇ ਖੜ੍ਹ ਜਾਓ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ।
ਅੱਜ ਕਿੰਨਾ ਕੁ ਇੰਡਸਟਰੀ ਨੂੰ ਜਿਹੜਾ ਲੋਸ ਹੋਇਆ ਅੱਜ ਤੁਹਾਡਾ ਧਰਨੇ ਲਗਾਉਂਦਾ, ਪੂਰੀ ਜਿਹੜੀ ਇੰਡਸਟਰੀ ਬੰਦ ਪਈ?
ਭਾਜੀ, ਲਾਸ ਜਿਹੜਾ ਹੈਗਾ, ਅਸੀਂ ਲਾਸ ਵਾਸਤੇ ਜਾਂ ਪ੍ਰੋਫਿਟ ਵਾਸਤੇ ਹਰ ਚੀਜ਼ ਅਗਰ ਸੋਚ ਕੇ ਚੱਲਾਂਗੇ ਤਾਂ ਕੰਮ ਨਹੀਂ ਹੁੰਦਾ। ਕੰਮ ਹੈ ਵੀ ਮਾਨਵਤਾ ਦਾ, ਵੀ ਇੱਕ ਬੰਦਾ ਗਲਤ ਕਹਿ ਰਿਹਾ ਤਾਂ ਉਹਦੇ ਲਈ ਕੁਝ ਵੀ ਨੁਕਸਾਨ ਹੋਵੇ ਜਾਂ ਕੁਝ ਵੀ ਹੋਵੇ, ਉਹ ਬਾਅਦ ਦੀ ਗੱਲ ਹੈ। ਅਸੀਂ ਆਪਣੀ ਇਕੱਠਤਾ ਦਿਖਾਈ ਹੈ, ਨਾ ਸਾਡਾ ਕਿਸੇ ਨਾਲ ਲੜਨ ਦਾ ਮੂਡ ਹੈ, ਨਾ ਅਸੀਂ ਕਿਸੇ ਨਾਲ ਝਗੜਦਾ। ਇਹ ਕੰਮ ਸਰਕਾਰਾਂ ਦੇ ਨੇ, ਪੁਲਿਸ ਦੇ ਨੇ। ਅੱਜ ਐਡਾ ਪ੍ਰਸ਼ਾਸਨ ਇਕੱਠਾ ਹੋਇਆ, ਘੱਟੋ ਘੱਟ ਲਗਭਗ ਮੇਰੇ ਹਿਸਾਬ ਨਾਲ 2000 ਤੋਂ ਲੈ ਕੇ 3000 ਪੁਲਿਸ ਵਾਲੇ ਸਾਰੇ ਲੁਧਿਆਣੇ 'ਚ, ਲੁਧਿਆਣੇ ਨੂੰ ਛਾਵਣੀ ਬਣਾ ਕੇ ਬੈਠੇ ਆ। ਉਹਦਾ ਕਾਰਨ ਕੀ ਹੈ? ਉਹਨਾਂ ਦਾ ਕਾਰਨ ਇਹ ਤਾਂ ਨਹੀਂ ਵੀ ਉਹ ਸਿਰਫ ਇਸ ਚੀਜ਼ ਨੂੰ, ਉਹਨਾਂ ਨੂੰ ਪਤਾ ਵੀ ਇਹਨਾਂ ਬੰਦਿਆਂ ਨੇ ਗਲਤ ਅਨਸਰ ਜਿਹੜੇ ਬੰਦੇ ਨੇ, ਇਹਨਾਂ ਦੇ ਉੱਪਰ ਅਸੀਂ ਨਕੇਲ ਪਾਣੀ ਹੀ ਪਾਣੀ ਹੈ। ਔਰ ਸੀਪੀ ਸਾਹਿਬ ਨੇ ਵਾਅਦਾ ਕੀਤਾ ਵੀ ਅਗਰ ਉਹ ਬਾਈ ਚਾਂਸ ਕਿਸੇ ਵੀ ਤਰੀਕੇ ਵੜਦਾ ਤਾਂ ਅਸੀਂ ਫੜ ਕੇ ਉਹਨਾਂ ਨੂੰ ਡੱਕਾਂਗੇ।
ਕੀ ਲੱਗਦਾ ਕਿ ਬਲੈਕਮੇਲਿੰਗ ਤੋਂ ਉਤਰ ਨਹੀਂ ਹੁਣ?
ਭਾਜੀ, ਉਹ ਜੋ ਮਰਜ਼ੀ ਉਹਨਾਂ ਦੇ ਮਨ ਦੀ ਸੋਚ ਹੋ ਸਕਦੀ ਹੈ। ਸਾਡਾ ਇੱਕ ਸਿੰਗਲ ਮੈਸੇਜ ਹੈ ਵੀ ਅਸੀਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਨਾ। ਅਗਰ ਅੱਜ 1 ਲੱਖੇ ਨਾਲ ਅਸੀਂ ਕੋਈ ਅੰਡਰ ਟੇਬਲ ਬੈਠ ਕੇ ਕੋਈ ਪੈਸੇ ਦੇ ਲੈ ਕੇ ਬਿਠਾਵਾਂਗੇ ਤਾਂ 50 ਲੱਖੇ ਬੈਠੇ ਆ ਥਾਂ ਥਾਂ ਤੇ ਲੱਖਿਆਂ ਦੇ ਖੜੇ ਹੁੰਦਾ ਉਹ ਹੈ। ਅਸੀਂ ਆਪਣਾ ਕੰਮ ਕਰਨਾ ਹੀ ਅਸੀਂ ਲੱਖਿਆਂ ਨੂੰ ਦੇਖਣਾ।
ਕੀ ਕੀ ਪ੍ਰਸ਼ਾਸਨ ਅੱਗੇ ਮੰਗ ਕਰੋਗੇ?
ਪ੍ਰਸ਼ਾਸਨ ਅੱਗੇ ਮੰਗ ਹੈ, ਜੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਾਗਜ਼ਾਂ ਦੇ ਹਿਸਾਬ ਨਾਲ ਹੋਣੀ ਹੈ। ਜੇ ਕਾਗਜ਼ਾਂ 'ਚ ਅਸੀਂ ਕਿਤੇ ਗਲਤ ਹੈਗੇ ਆ, ਉਹਨੂੰ ਵੀ ਅਸੀਂ ਠੀਕ ਕਰਾਂਗੇ ਔਰ ਜਿੱਥੇ ਸਾਡੇ ਕੋਈ ਪਲਾਂਟਾਂ 'ਚ ਕੋਈ ਕਮੀ ਹੈ, ਉਸ ਵੀ ਠੀਕ ਕਰਨ ਨੂੰ ਆ। ਕਰੋੜਾਂ ਰੁਪਈਆ ਲੱਗ ਚੁੱਕਿਆ, ਹੋਰ ਕਿਤੇ ਲੱਗਦਾ ਹੋਊਗਾ ਤੇ ਉਹ ਵੀ ਲਾਵਾਂਗੇ।
Thank you.
ਗੱਲ ਇਹ ਹੈ, ਜਦੋਂ ਹੋਂਦ ਦੀ ਲੜਾਈ ਹੁੰਦੀ ਹੈ, ਜਦੋਂ ਰੋਜੀ ਰੋਟੀ ਦੀ ਲੜਾਈ ਹੁੰਦੀ ਹੈ, ਤੇ ਫਿਰ ਬੰਦਿਆਂ ਨੂੰ, ਲੋਕਾਂ ਨੂੰ, ਭਾਈਚਾਰੇ ਨੂੰ ਸੜਕ ਤੇ ਆਉਣਾ ਹੀ ਪੈਂਦਾ ਹੈ। ਵਪਾਰ ਕਰਨ ਵਾਲੇ ਅਸੀਂ ਲੋਕ ਆ, ਲਾ ਅਵਾਈਡਿੰਗ ਲੋਕ ਆ, ਸਾਨੂੰ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਲੇਕਿਨ ਜਦੋਂ ਸਾਨੂੰ ਕਦੇ ਮਜਬੂਰ ਕੀਤਾ ਜਾਂਦਾ ਤੇ ਫਿਰ ਇਹ ਮਜਬੂਰੀਆਂ ਦੇ ਵਿੱਚ ਆ ਕੇ ਸਾਨੂੰ ਇਦਾਂ ਦਾ ਸ਼ੋਅ ਬਣਾਉਣਾ ਪੈਂਦਾ ਜਾਂ ਇਦਾਂ ਦਾ ਇਕੱਠ ਦਿਖਾਉਣਾ ਪੈਂਦਾ ਕਿ ਸਾਡੇ ਵਿੱਚ ਕਿੰਨੀ ਕੁ ਸਾਡੇ 'ਚ ਇਕੱਠ ਹੈਗਾ। ਔਰ ਵੈਸੇ ਤਾਂ ਮੈਂ ਉਹਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਕਮ ਸੇ ਕਮ ਸਾਡੇ ਡਾਈਂਗ ਭਾਈਚਾਰੇ ਨੂੰ ਇਦਾਂ ਇਕੱਠਾ ਕਰਦਾ। ਬਹੁਤ ਸਾਰੇ ਦੋਸਤ ਆ, ਅਸੀਂ ਤਾਂ ਕਿੰਨੀ ਕਿੰਨੀ ਦੇਰ ਬਾਅਦ ਮਿਲਦੇ ਨਹੀਂ ਹੈ, ਇਸ ਇਕੱਠ ਦੇ ਵਿੱਚ ਮਿਲੇ ਆ।
ਆਰੋਪ ਠੀਕ ਲੱਗੇ ਹੋਏ ਤੁਹਾਡੇ ਤੇ?
ਹਾਂਜੀ।
ਜਿਹੜੇ ਆਰੋਪ ਲਾਇਆ ਠੀਕ?
ਆਰੋਪ ਉਹ ਠੀਕ ਲਗਾ ਰਿਹਾ ਵਾ?
ਮੈਂ ਹੁਣੇ ਸਟੇਜ ਤੋਂ ਇੱਕ ਗੱਲ ਕਹਿ ਕੇ ਹਟਿਆ ਵੀ ਆਰੋਪ ਲਗਾਣੇ ਬਹੁਤ ਸੌਖੇ ਹੁੰਦੇ ਆ। 50,000 ਬੰਦਾ ਕੰਮ ਕਰਦਾ ਡਾਇੰਗ ਇੰਡਸਟਰੀ ਦੇ ਵਿੱਚ। ਮੈਂ ਚੈਲੰਜ ਕਰਦਾ, ਮੈਡੀਕਲ ਟੈਸਟ ਕਰਾ ਲਈਏ, ਕਿਸੇ ਇੱਕ ਨੂੰ ਵੀ ਕੈਂਸਰ ਹੋਵੇ। ਮੇਰੇ ਬੰਦੇ ਉਹੀ ਰੰਗ ਤੋਲਦੇ ਆ, ਕੈਮੀਕਲ ਵੀ ਦਿੰਦੇ ਆ ਔਰ ਕੱਪੜੇ ਦੇ ਵਿੱਚ ਉਹ ਕੈਮੀਕਲ ਪੈਂਦੇ ਆ ਜਿਹੜੇ ਅਸੀਂ ਆਮ ਰੋਜ਼ਮੱਰਾ ਦੇ ਵਿੱਚ ਖਾਂਦੇ ਵੀ ਆ। ਸਿਰਕੇ ਦਾ ਤੇਜ਼ਾਬ, ਆਪਾਂ ਬੜੇ ਸ਼ੌਕ ਨਾਲ ਢਾਬਿਆਂ ਤੇ ਬੈਠਦੇ ਆ, ਓਏ ਭਾਈ ਸਿਰਕੇ ਵਾਲੇ ਪਿਆਜ਼ ਦਿਓ।
ਸਾਡਾ ਮੈਕਸੀਮਮ ਕੰਜੰਪਸ਼ਨ ਹੀ ਉਹਦੀ ਹੈ, ਦੂਜਾ ਨਮਕ ਹੈ। ਇਦਾਂ ਦੇ ਤਾਂ ਸੌਫਟ ਕੈਮੀਕਲ ਆ। ਜੇ ਆਪਾਂ ਹਾਰਡ ਕੈਮੀਕਲ ਯੂਜ਼ ਕਰਾਂਗੇ ਕੱਪੜੇ ਦੇ ਵਿੱਚ ਤਾਂ ਕੱਪੜਾ ਤਾਂ ਰੰਗਾਈ ਨਹੀਂ ਹੋ ਸਕਦਾ, ਉਹਦੀ ਤਾਂ ਵੈਸੇ ਕੁਆਲਿਟੀ ਡਾਊਨ ਹੋ ਜਾਣੀ ਹੈ। ਸੋ ਆਰੋਪ ਲਗਾਣੇ ਬਹੁਤ ਸੌਖੇ ਹੈ, ਲੇਕਿਨ ਜੇ ਇਹ ਐਡੀ ਮੁਹਿੰਮ ਚੱਕਣੀ ਸੀ ਉਹਨੇ, ਕਮ ਸੇ ਕਮ ਆ ਕੇ ਸਾਡੇ ਨਾਲ ਮੀਟਿੰਗ ਤਾਂ ਕਰਦਾ ਵੀ ਭਾਈ ਬੁੱਢੇ ਨਾਲੇ ਨੂੰ ਸਾਫ਼। ਅਸੀਂ ਵੀ, ਸਾਡੇ ਵੀ ਪਰਿਵਾਰ ਇੱਥੇ ਹੀ ਹੈ, ਪਿਛਲੇ 40-50 ਸਾਲਾਂ ਤੋਂ ਅਸੀਂ ਲੋਕ ਇਹਨਾਂ ਕੰਮਾਂ ਦੇ ਵਿੱਚ ਇਨਵੋਲਵ ਹਾਂ। ਸਾਨੂੰ ਵੀ ਚਾਹੀ ਅਸੀਂ ਵੀ ਇਸੇ ਆਲ ਦੁਆਲੇ ਰਹਿੰਦੇ ਔਰ ਇੱਥੇ ਦਾ ਹੀ ਪਾਣੀ ਪੀਂਦੇ ਹਾਂ ਔਰ ਇੱਥੇ ਹੀ ਜੰਮੇ ਪਲੇ ਹਾਂ। ਸੋ ਆਰੋਪ ਲਗਾਣੇ, ਝੂਠੀ ਇੱਕ ਮਾਈਲੇਜ ਲੈਣੀ, ਆਪਣਾ ਪੋਲੀਟੀਕਲ ਕੈਰੀਅਰ ਬਣਾਉਣਾ, ਇਹ ਪੋਲੀਟੀਕਲ ਲੋਕਾਂ ਨੂੰ ਚੰਗਾ ਲੱਗਦਾ, ਐਟਲੀਸਟ ਸਾਡੇ ਵਪਾਰੀਆਂ ਨੂੰ ਚੰਗਾ।
ਕੀ ਉਹਨਾਂ ਨੂੰ
ਪੈਸੇ ਦੀ ਮੰਗ ਵੀ ਕੀਤੀ ਗਈ, ਇਹਦਾ ਮਤਲਬ ਕੋਈ ਹੈ ਕੋਈ?
ਦੇਖੋ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਸਾਡੇ ਹੋਰ ਲੀਡਰ ਹੈਗੇ ਆ, ਉਹਨਾਂ ਨੂੰ ਪਤਾ ਹੋਊਗਾ। ਬਟ ਮੈਂ ਇਦਾਂ ਜਿਹੜਾ ਤੁਸੀਂ ਬਿਨਾਂ ਕਿਸੇ ਕਾਰਨ ਤੋਂ ਲੋਕਾਂ ਨੂੰ ਤੁਸੀਂ ਐਕਸਪਲਾਇਟ ਕਰਦੇ ਹੋ, ਬਿਨਾਂ ਤੱਥ ਤੋਂ, ਬਿਨਾਂ ਜਾਣਕਾਰੀ ਤੋਂ, ਤੇ ਉਹਨੂੰ ਆਪਾਂ ਫਿਰ ਬਲੈਕਮੇਲਿੰਗ ਹੀ ਕਹਿੰਦੇ
ਇਹ ਬਲੈਕਮੇਲਿੰਗ ਕਰ ਰਿਹਾ ਜੀ ਸਾਰਾ?
ਬਿਲਕੁਲ ਹੈ ਹੀ ਨਹੀਂ ਉਹਨਾਂ ਦੀ ਕੋਈ ਗੱਲ ਦੇ ਵਿੱਚ ਤਾਂ।
ਕਹਿੰਦੇ ਜੀ ਤੁਹਾਡੀ
ਸਰ, ਇਦਾਂ ਹੈ ਵੀ ਅੱਜ ਉਹ ਕਹਿ ਰਹੇ ਆ ਬੜਾ ਸਾਊਥ ਪੰਜਾਬ, ਵੈਸਟ ਪੰਜਾਬ, ਪੰਜ ਛੇ ਡਿਸਟ੍ਰਿਕਾਂ ਦੇ ਨਾਂ ਲੈਂਦਾ, ਕੈਂਸਰ ਇਹ ਉਹ। ਡਾਈਂਗ ਲੁਧਿਆਣੇ 'ਚ ਲੱਗੀ ਹੈ, ਇੰਨੀ ਕੁ ਤਾਂ ਜਾਣਕਾਰੀ ਹੋਣੀ ਚਾਹੀਦੀ। ਫਿਰ ਰੋਪੜ ਦੇ ਲੋਕਾਂ ਨੂੰ ਕੈਂਸਰ ਕਿਹਦੇ ਤੋਂ ਹੋ ਗਿਆ?
ਜੀ ਜੀ
ਨਵਾਂ ਸ਼ਹਿਰ ਦੇ ਲੋਕਾਂ ਨੂੰ ਕੈਂਸਰ ਕਾਹਦੇ ਨਾਲ ਹੋ ਜਾਂਦਾ? ਇਹ ਮੇਰੇ ਕੋਲੋਂ ਨਾ ਬੁਲਵਾਓ ਕਿ ਇਹਦੇ ਕੈਂਸਰ ਦੀ ਵਜ੍ਹਾ ਕੁਝ ਹੋਰ ਹੈ।
ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਆਓ, ਤੱਥ ਤੇ ਬੈਠੋ, ਆਪਾਂ ਹੱਲ ਮਿਲ ਕੇ ਕਰੀਏ। ਬੁੱਢਾ ਨਾਲਾ ਸਾਫ਼ ਹੋਣਾ ਚਾਹੀਦਾ।